ਜਲੰਧਰ ਮੋਗਾ ਨੈਸ਼ਨਲ ਹਾਈਵੇ ਤੇ ਮਲਸੀਆਂ ਵਿਖੇ ਫਲਾਈਓਵਰ ਦੀ ਮੁਰੰਮਤ ਸੰਬੰਧੀ ਲਗਾਈਆਂ ਰੋਕਾਂ ਨਾਲ ਟਕਰਾਉਣ ਕਾਰਨ ਮੋਟਰਸਾਈਕਲ ਸਵਾਰ ਪਿਓ ਪੁੱਤ ਗੰਭੀਰ ਜ਼ਖਮੀ ਹੋ ਗਏ। ਜਾਣਕਾਰੀ ਅਨੁਸਾਰ ਜਲੰਧਰ ਮੋਗਾ ਨੈਸ਼ਨਲ ਹਾਈਵੇ ਤੇ ਮਲਸੀਆਂ ਵਿਖੇ ਬਰਸਾਤਾਂ ਦੌਰਾਨ ਮਿੱਟੀ ਖਿਸਕਣ ਕਾਰਨ ਫਲਾਈਓਵਰ ਦੀ ਸਲੈਬ ਬੈਠ ਗਈ ਸੀ, ਜਿਸ ਦੀ ਮੁਰੰਮਤ ਲਈ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੈ ਤੇ ਕੰਪਨੀ ਵੱਲੋਂ ਕਈ ਦਿਨਾਂ ਤੋਂ ਫਲਾਈਓਵਰ ਦਾ ਇੱਕ ਪਾਸਾ ਬੰਦ ਕਰਕੇ ਕੰਮ ਵਿੱਚ ਵਿਚਾਲੇ ਹੀ ਛੱਡਿਆ ਹੋਇਆ ਹੈ, ਜਿਸ ਕਾਰਨ ਫਲਾਈਓਵਰ ਤੇ ਰੋਜ਼ਾਨਾ ਹਾਦਸੇ ਵਾਪਰ ਰਹੇ ਹਨ। ਅੱਜ ਸ਼ਾਮ ਕਰੀਬ ਸੱਤ ਵਜੇ ਪਰਸ਼ੋਤਮ ਲਾਲ ਪੁੱਤਰ ਸਰਾਜ ਲਾਲ ਵਾਸੀ ਪਿੰਡ ਸਾਰੰਗਵਾਲ ਸ਼ਾਹਕੋਟ ਆਪਣੇ ਲੜਕੇ ਸ਼ੁਭਮ ਨਾਲ ਮੋਟਰਸਾਈਕਲ ਤੇ ਨਕੋਦਰ ਵੱਲੋਂ ਆ ਰਹੇ ਸੀ ਤੇ ਮੋਟਰਸਾਈਕਲ ਪਰਸ਼ੋਤਮ ਲਾਲ ਚਲਾ ਰਿਹਾ ਸੀ। ਫਲਾਈਓਵਰ ਦੀਆਂ ਲਾਈਟਾਂ ਬੰਦ ਹੋਣ ਕਾਰਨ ਹਨੇਰਾ ਅਤੇ ਉੱਥੇ ਕੋਈ ਯੋਗ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਦਾ ਮੋਟਰਸਾਈਕਲ ਫਲਾਈਓਵਰ ਬੰਦ ਕਰਨ ਲਈ ਲਗਾਈਆਂ ਰੋਕਾਂ ਨਾਲ ਟਕਰਾ ਗਿਆ, ਜਿਸ ਕਾਰਨ ਦੋਵੇਂ ਪਿਓ ਪੁੱਤ ਸੜਕ ਤੇ ਬੁਰੀ ਤਰ੍ਹਾਂ ਡਿੱਗੇ ਅਤੇ ਜ਼ਖਮੀ ਹੋ ਗਏ। ਹਾਦਸੇ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਕਾਂਸਟੇਬਲ ਹਰਮਨਪ੍ਰੀਤ ਸਿੰਘ ਤੇ ਕਾਂਸਟੇਬਲ ਸਰਤਾਜਪ੍ਰੀਤ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਜ਼ਖਮੀ ਪਿਓ ਪੁੱਤ ਨੂੰ ਸਰਕਾਰੀ ਹਸਪਤਾਲ ਸ਼ਾਹਕੋਟ ਪਹੁੰਚਾਇਆ ਗਿਆ, ਜਿੱਥੇ ਹੈਰਾਨੀ ਦੀ ਗੱਲ ਇਹ ਰਹੀ ਕਿ ਹਸਪਤਾਲ 'ਚ ਐਮਰਜੈਂਸੀ ਡਿਊਟੀ ਤੇ ਕੋਈ ਵੀ ਡਾਕਟਰ ਨਾ ਹੋਣ ਕਾਰਨ ਮੌਜੂਦਾ ਸਟਾਫ ਨੇ ਜ਼ਖਮੀਆਂ ਦਾ ਇਲਾਜ ਕੀਤਾ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਮੇਰਾ ਨਾਮ ਪਰਸ਼ੋਤਮ ਲਾਲ ਆ ਜੀ।
ਹਾਂਜੀ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਭਾਜੀ, ਅਸੀਂ ਆਪਣੇ ਧਿਆਨ ਆ ਰਿਹਾ ਸੀਗੇ ਬਿਲਕੁਲ ਰੋਡ ਦੇ ਉੱਤੇ, ਮੂਹਰੇ ਬਿਲਕੁਲ ਇੱਕ ਇੱਕਦਮ ਡਰਮ ਲਾਏ ਹੋਏ ਸੀਗੇ ਲਾਗੇ ਲਾਗੇ ਕਰਕੇ ਮਿੱਟੀ ਦੇ ਭਰ ਕੇ, ਤੇ ਨਾ ਉੱਥੇ ਕੋਈ ਲਾਈਟ ਲੱਗੀ ਨਾ ਕੋਈ ਟੇਪ ਲੱਗੀ ਸੀਗੀ, ਤੇ ਅਸੀਂ ਤੇ ਇੱਕਦਮ ਆਪਣੇ ਧਿਆਨ ਆ ਰਿਹਾ ਸੀ ਤੇ ਇੱਕਦਮ ਹੀ ਵੱਜੇ ਉਹਦੇ ਵਿੱਚ। ਉਹ ਉਹਨਾਂ ਦੀ ਬਹੁਤ ਵੱਡੀ ਗਲਤੀ ਆ ਜਿਨ੍ਹਾਂ ਨੇ ਵੀ ਇਹ ਕੀਤੇ, ਜਿਹੜੇ ਸੜਕ ਮਹਿਕਮਾ ਵਾ, ਇਹਨਾਂ ਦੀ ਬਹੁਤ ਵੱਡੀ ਗਲਤੀ ਆ। ਜੇ ਸਾਡੀ ਡੈਥ ਵੀ ਹੋ ਸਕਦੀ, ਸਾਡਾ ਇੰਨਾ ਤਕੜਾ ਐਕਸੀਡੈਂਟ ਹੋਇਆ। ਮੇਰੇ ਬੇਟੇ ਦੇ ਵੀ ਸੱਟ ਬਹੁਤ ਲੱਗੀ ਆ, ਮੇਰੇ ਵੀ ਸੱਟ ਬਹੁਤ ਲੱਗੀ ਆ। ਕੌਣ ਜ਼ਿੰਮੇਵਾਰ? ਇਹੋ ਹੀ ਜ਼ਿੰਮੇਵਾਰ ਆ, ਠੀਕ ਨਹੀਂ? ਸਾਡੇ ਗੁੱਝੀਆਂ ਸੱਟਾਂ ਲੱਗੀਆਂ, ਰਗੜੇ ਲੱਗੀਆਂ ਵਾ, ਬਾਹਾਂ ਤੇ ਸਾਡੇ ਸੱਟਾਂ ਲੱਗੀਆਂ ਵਾ। ਇਹੋ ਹੀ ਜ਼ਿੰਮੇਵਾਰ ਆ ਜਿਹੜੇ।
ਨਹੀਂ, ਮੌਕੇ ਤੇ ਕੋਈ ਲਾਈਟ ਵਗੈਰਾ ਕੁਝ ਨਹੀਂ ਸੀ?
ਕੁਛ ਨਹੀਂ, ਲਾਈਟ ਵਗੈਰਾ ਕੁਛ ਵੀ ਨਹੀਂ ਸੀਗਾ, ਨਾ ਕੋਈ ਟੇਪ ਵਗੈਰਾ ਲਾਈ ਹੋਈ ਸੀ, ਨਾ ਕੋਈ ਲਾਈਟ ਵਗੈਰਾ ਲੱਗੀ।
ਠੀਕ ਹੈ। ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਇਦਾਂ ਦਿਆਂ ਨੂੰ ਨਾ ਵੱਧ ਤੋਂ ਵੱਧ ਸਜ਼ਾ ਹੀ ਦਿੱਤੀ ਜਾਵੇ। ਮੈਂ ਕਹਿੰਦਾ ਇਦਾਂ ਦੇ ਬੰਦਿਆਂ ਨੂੰ, ਜਿਹੜੇ ਠੇਕੇਦਾਰ ਆ ਜਾਂ ਕੋਈ ਵੀ ਆ, ਇਹਨਾਂ ਨੂੰ ਕੀ ਮਤਲਬ ਹੈਗਾ ਕਿਸੇ ਦੀ ਮੌਤ ਹੋ ਗਈ, ਠੀਕ ਆ? ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿ ਅਸੀਂ ਦਿਹਾੜੀਦਾਰ ਬੰਦੇ ਆ, ਹੁਣ ਸਾਨੂੰ ਕੌਣ ਦਿਹਾੜੀ ਦੇਊਗਾ? ਅਸੀਂ ਕੰਮ ਤੋਂ ਆਉਣ ਡਏ ਆਪਣੇ ਧਿਆਨ, ਹੁਣ ਤਾਂ ਅਸੀਂ ਤਾਂ ਬਹਿ ਗਏ ਨਾ ਕੰਮ ਤੋਂ, ਸਾਡਾ ਰੋਟੀ ਪਾਣੀ ਕਿੱਦਾਂ ਚੱਲੂਗਾ?
ਠੀਕ। ਆਪਣੇ ਜਿਹੜੇ ਇੱਕ ਐਕਸੀਡੈਂਟ ਹੋਇਆ, ਕੀ ਮਾਮਲਾ ਸੀ ਇਹ?
ਇਹ ਸਰ ਬਾਈਕ ਤੇ ਆਂਦੇ ਪਏ ਸੀ ਨਕੋਦਰ ਵਾਲੀ ਸਾਈਡ ਤੋਂ ਕੰਮ ਕਰਕੇ ਦੋਨੇ, ਮਤਲਬ ਪਿਓ ਪੁੱਤ ਸੀ, ਤੇ ਉਹ ਘੱਟ ਵਿਜ਼ੀਬਿਲਟੀ ਕਰਕੇ ਤੇ ਉਹ ਐਨ ਐਚ ਏ ਵਾਲਿਆਂ ਨੇ ਥੋੜੇ ਜਿਹੇ ਟੱਬ ਜਿਹੇ ਭਰ ਕੇ ਲਾਏ ਸੀ ਰੋਡ ਤੇ, ਇਹਨਾਂ ਨੂੰ ਪਤਾ ਨਹੀਂ ਲੱਗਾ ਤੇ ਆ ਕੇ ਸਿੱਧਾ ਉਹਦੇ ਵਿੱਚ ਵੱਜੇ ਤੇ ਉਹਦੇ ਕਰਕੇ ਸੱਟਾਂ ਲੱਗੀਆਂ ਮੁੰਡੇ ਨੂੰ ਕਾਫੀ।
ਅੱਛਾ, ਇਹ ਕਿੱਥੋਂ ਦੇ ਹੈਗੇ ਨੇ ਜੀ ਇਹ?
ਇਹ ਸਰ ਇਹਨਾਂ ਦਾ ਕਿਹੜਾ ਪਿੰਡ?
ਇਹ ਸਾਰੰਗੜ੍ਹ ਪਿੰਡ ਹੈ ਜੀ ਇੱਥੇ ਲਾਗੇ।
ਸਾਰੰਗੜ੍ਹ ਪਿੰਡ ਦੇ ਆ ਤੇ ਕੰਮ ਕਰਕੇ ਆਂਦੇ ਪਏ ਆ, ਮਤਲਬ ਆਪਣਾ ਕਰਦੇ ਕੰਮ ਹੀ।
ਅੱਛਾ, ਇਹ ਰਸਤਾ ਕਿੱਥੇ ਕੁ ਬੰਦ ਕੀਤਾ ਗਿਆ ਜੀ? ਕਾਰਨ ਕੀ ਰਸਤਾ ਬੰਦ ਕਰਨ ਦਾ ਕੋਈ ਲੱਗਾ ਪਤਾ ਜੀ?
ਕਾਰਨ ਸਰ, ਜਿਹੜਾ ਪੁਲ ਆ ਉਹ ਪੁਲ ਬੈਠਾ ਹੈ ਤੇ ਐਨ ਐਚ ਨੇ ਉਹ ਮੁਰੰਮਤ ਕਰ ਰਹੇ ਆ ਜੀ।
ਠੀਕ ਹੈ ਜੀ।
ਇਸ ਕਰਕੇ ਨਾ ਰਸਤਾ ਬੰਦ ਕੀਤਾ ਹੋਇਆ ਜੀ।
ਨਹੀਂ, ਕੋਈ ਉੱਥੇ ਰਿਫਲੈਕਟਰ ਜਾਂ ਕੋਈ ਲਾਈਟ ਵਗੈਰਾ ਕੋਈ ਇਸ ਤਰ੍ਹਾਂ ਦੀ?
ਰਿਫਲੈਕਟਰ ਨਹੀਂ, ਡਰਮ ਮਿੱਟੀ ਦੇ ਭਰ ਕੇ ਲਾਏ ਹੋਏ, ਇੱਕ ਰਿਫਲੈਕਟਿੰਗ ਵਾਲੀ ਚੀਜ਼ ਨਹੀਂ ਲੱਗੀ ਉੱਥੇ ਪਰ।
ਅੱਛਾ ਜੀ, ਤੇ ਕੋਈ ਲਾਈਟਾਂ ਵਗੈਰਾ ਉੱਥੇ ਹੈ ਜੀ ਮੌਕੇ ਤੇ ਕੋਈ ਕਿ ਨਹੀਂ ਜੀ?
ਭਾਈ ਹੈ, ਪਰ ਵਿਜ਼ੀਬਿਲਟੀ ਘੱਟ ਉਹਨਾਂ ਦੀ।
ਵਿਜ਼ੀਬਿਲਟੀ ਘੱਟ ਹੈ, ਮਤਲਬ ਕਿ ਪੂਰਾ ਕਲੀਅਰ ਨਹੀਂ, ਜੇ ਕੋਈ ਤੇਜ਼ ਆਉਂਦਾ ਹੈ ਤਾਂ ਉਹਦੇ ਲਈ ਥੋੜ੍ਹੀ ਦਿੱਕਤ ਹੁੰਦੀ
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਹੁਣ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦਾ ਕਿੱਦਾਂ ਮਤਲਬ ਡਾਕਟਰੀ?
ਹਾਂਜੀ ਸਰ, ਸਟੇਬਲ ਹੈ, ਮਤਲਬ ਚਲੋ ਉਹਨਾਂ ਦੇ ਲੜਕੇ ਦੇ ਪਾਪਾ ਤੇ ਜਿਹੜੇ ਠੀਕ ਆ, ਲੜਕੇ ਥੋੜ੍ਹੀਆਂ ਸੱਟਾਂ, ਚਲੋ ਉਹ ਵੀ ਡਾਕਟਰਾਂ ਦੇ ਕਿ ਠੀਕ ਹੈ, ਸਟੇਬਲ ਆ, ਪਰ ਆਂਦੇ ਕਿ ਰੈਫਰ ਕਰ ਦਿੰਦੇ ਆ ਨਕੋਦਰ ਇਹਨਾਂ ਨੂੰ ਕਿ ਨਾਈਟ ਉੱਥੇ ਇੱਕ ਦਿਨ ਟਰੀਟਮੈਂਟ ਚੱਲਦਾ ਰਹੇਗਾ।
ਠੀਕ।